ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਸਾਡੇ ਟੂਰ ਦਾ ਚੌਥਾ ਦਿਨ ਹੈ ਤੇ ਅਸੀਂ ਕਰ ਰਹੇ ਹਾਂ ਅ, ਕਾਜ਼ਾ, ਸਪਿਤੀ, ਅ, ਤੈਬੋ, ਇਹ ਸਾਰਾ ਜਿਹੜਾ ਰੂਟ ਆ। ਤੇ ਅੱਜ ਅਸੀਂ ਜਾਣਾ ਹੈ ਛਿਪਕਿਲਾ ਪਾਸ, ਜਿਹੜਾ ਅੱਠ ਕੁ ਦਿਨ ਹੀ ਹੋਏ ਆ ਹਜੇ ਖੁੱਲਿਆ ਔਰ ਇੰਡੀਆ ਚਾਈਨਾ ਦਾ ਇੱਕ ਮੁੱਖ ਬਾਰਡਰ ਹੈ, ਮੁੱਖ ਪਾਸ ਹੈ। ਤੇ ਉੱਥੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ। ਰਾਤ ਸਾਡਾ ਇੱਥੇ ਸਟੇ ਸੀਗਾ, ਬੜਾ ਵਧੀਆ ਰਾਤ ਗੁਜ਼ਰੀ, ਹੋਮ ਸਟੇ ਆ। ਤੇ ਆਓ ਚੱਲਦੇ ਹਾਂ। ਰਸਤਾ ਪਤਾ ਲੱਗਾ ਬੜਾ ਖਤਰਨਾਕ ਹੈ। ਇਸ ਤੋਂ ਪਹਿਲਾਂ ਸਿਵਲੀਅਨ ਇੱਥੇ ਨਹੀਂ ਸੀ ਜਾਂਦੇ, ਬੰਦ ਕੀਤਾ ਹੋਇਆ ਸੀਗਾ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਅਗਲਾ ਕਾਰੋਬਾਰ। ਆਓ ਜੀ, ਗੱਡੀਆਂ ਦੋਵੇਂ ਰੈਡੀ ਨੇ। ਠੀਕ ਹੈ ਜੀ, ਮਿਲਦੇ ਹਾਂ। ਓਕੇ, thank you. ਬਹੁਤ ਵਧੀਆ ਸੀ, जैसे घर घर जैसा था, तो अच्छा लगा इधर। फिर कभी आएंगे, मिलेंगे। Thank you, thank you, thank you. ਤੋ ਗੱਡੀਆਂ ਸਾਡੀਆਂ ਤਿਆਰ ਹੈ ਜੀ, ਚੱਲਦੇ ਆਂ। ਰਸਤਾ ਬੜਾ ਖਤਰਨਾਕ ਆ। Bye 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 bye. ਸੋ ਆ ਜਿਹੜਾ ਸਿੱਧਾ ਰੋਡ ਹੈ, ਕਾਜ਼ਾ ਨੂੰ ਚੱਲ ਜਾਂਦਾ ਹੈ। ਸਮਦੋ, ਕੈਂਗੋ, ਨੈਕੋ। ਨੈਕੋ ਇੱਥੇ ਤੀਹ ਕਿਲੋਮੀਟਰ ਹੈ, ਸ਼ਾਇਦ ਅਸੀਂ ਅੱਜ ਰਾਤ ਉੱਥੇ ਰਵਾਂਗੇ। ਆਹ ਸਤਲੁਜ ਦਾ ਨਜ਼ਾਰਾ ਜੀ, ਤੇ ਇਹ ਪਹਾੜ ਦਸੰਬਰ ਜਨਵਰੀ ਚ ਬਰਫ਼ ਨਾਲ ਢਕੇ ਰਹਿੰਦੇ ਆ। ਸਾਹਿਲ ਭਾਜੀ, ਕੀ ਹਾਲ ਜੇ?
ਬਹੁਤ ਵਧੀਆ ਬਾਬਾ ਜੀ।
ਤੇ ਇੱਥੋਂ ਅਸੀਂ ਨਿਕਲਣਾ ਅੱਗੇ ਹੁਣ। ਆਹ ਰੋਡ ਸਿੱਧੀ ਚੱਲ ਜਾਂਦੀ ਹੈ ਜੀ ਨਾਕੋ ਨੂੰ, ਕਾਜ਼ਾ ਨੂੰ, ਤੇ ਆਹ ਛੋਟੀ ਰੋਡ ਹੈ। ਇਹ ਹਾਈਵੇ ਪੰਜ ਸੌ ਪੰਜ ਆ, ਆਹ ਹਾਈਵੇ ਆ ਪੰਜ, ਠੀਕ ਹੈ ਜੀ। ਇੱਥੋਂ ਬੱਤੀ ਕਿਲੋਮੀਟਰ ਹੈ ਛਿਪਕਿਲਾ, ਤੇ ਉੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਓਕੇ, ਇੱਥੋਂ ਛਿਪਕਿਲਾ ਨੂੰ ਚੜ੍ਹਨਾ, ਅੱਗੇ ਇੱਕ ਮਿਲਟਰੀ ਸਟੇਸ਼ਨ ਪੈਂਦਾ ਜਿਹਨੂੰ ਖਾਬ ਕਹਿੰਦੇ ਆ। ਤੇ ਸਾਨੂੰ ਇੱਥੇ ਇੱਕ ਫੌਜੀ ਸਾਹਿਬ ਮਿਲ ਗਏ, ਸਾਡੇ ਨਾਲ ਬਹਿ ਕੇ ਜਾਣਗੇ। ਰੱਖਣ ਲੱਗੇ ਆਪਣਾ ਸਮਾਨ ਉਹ।
ਭਰਾ ਵਧੀਆ ਖਿੱਚ ਦਿੰਦਾ ਖਿੱਚਣ ਨਹੀਂ ਦਿੰਦੇ ਮੈਨੂੰ ਮੇਰੇ ਹਿਸਾਬ ਨਾਲ।
ਤੇ ਓਕੇ, ਆ ਜਾਊਗਾ, ਆ ਜਾਏਗਾ ਸਮਾਨ ਵਿੱਚ। ਓਕੇ, ਸੋ ਖੱਚਰਾਂ ਦੇ ਨਾਲ ਇਥੋਂ ਉੱਪਰਲੇ ਇਲਾਕਿਆਂ ਦੇ ਵਿੱਚ ਲੈ ਕੇ ਜਾਂਦੇ ਆਪਣਾ ਸਮਾਨ ਆਰਮੀ ਵਾਲੇ। ਆ ਖੱਚਰ ਨੇ, ਆਰਮੀ ਦੇ ਖੱਚਰ ਘੋੜੇ ਨੇ। ਇਥੋਂ ਤੇਲ, ਖਾਣ ਪੀਣ ਦਾ ਰਾਸ਼ਨ ਉੱਪਰ ਜਿਹੜਾ ਇਲਾਕਿਆਂ 'ਚ ਜਾਂਦਾ ਹੈ, ਚਾਈਨਾ ਬਾਰਡਰ ਤੇ, ਇਹਨਾਂ ਰਾਹੀਂ ਜਾਂਦਾ ਹੈ। ਤੇ ਆ ਏ ਆਈ ਨਾਲ ਜਿਹੜੀ ਬਣਾਈ ਇਮਾਰਤ, ਉਹਦਾ ਕੱਚਾ ਸਮਾਨ ਸਾਰਾ ਹੀ ਆ ਜਿਹੜਾ। ਇਹਦੇ ਬੰਕਰ ਬਣਨੇ ਆ। ਇਹ ਬੰਦੇ ਦੇ ਨਹੀਂ ਬਣਾਏ ਹੋਏ, ਮਸ਼ੀਨ ਦੇ ਬਣਾਏ ਹੋਏ ਆ। ਸਿੱਧੂ ਸਾਹਿਬ, ਜ਼ੋਰ ਲੱਗਣਾ ਗੱਡੀ ਦਾ?
ਮੈਂ ਨਾ ਪੂਰੀ ਡਿੰਗਣ ਡਈ ਹੈ ਯਾਰ ਬਾਬਾ।
ਨਹੀਂ ਨਹੀਂ, ਕਿੱਦਾਂ ਮਤਲਬ ਕਿਹੜੇ ਗੇਅਰ 'ਚ ਚੱਲਣ ਡੇ ਹੋ?
ਪਹਿਲੇ ਤੋਂ ਦੂਜਾ ਗੇਅਰ, ਬਸ ਤੀਜਾ ਗੇਅਰ ਨਹੀਂ ਲੈਣ ਦੀ।
ਹਾਂ, ਕੱਟ ਵੀ ਬੜੇ ਖਤਰਨਾਕ ਆਣ ਡੇ ਆ। ਉਹ ਤੇਰਾ ਉੱਪਰ।
ਨਾਲ ਹੀ ਦੂਜਾ ਪਹਿਲੇ ਰੋਡ ਦੇ।
ਓ ਸ਼ਿਟ।
ਫੇਰ ਪਹਿਲਾ ਗੇਅਰ।
ਹਾਂ, ਖਤਰਨਾਕ ਕੰਮ ਹੈ ਨਾ।
ਅਜੇ ਗੱਡੀ ਦਾ ਬਾਈ ਸੌ ਸੀਸੀ ਇੰਜਣ ਆ।
ਕੀ ਬਾਤ ਆ।
ਤੇ ਫਿਰ ਵੀ ਗੱਡੀ ਆ ਕੁਛ ਕਰਨ ਦੀ ਤੇ ਨਾਰਮਲ ਗੱਡੀ ਕੀ ਕਰਦੀ ਹੋਊਗੀ ਇੱਥੇ?
ਇਹ ਫਿਰ ਵਾਕਈ ਖਤਰਨਾਕ ਜਿਹਾ ਕੰਮ ਹੈ। ਤੇ ਆਹ ਪਹਾੜਾਂ ਹੀ ਦੂਰੋਂ ਵੇਖਣ ਡੇ ਆ ਤੇ ਲਾਗੇ ਆ ਗਏ ਆ, ਹਨਾ ਜੀ? ਸੋਹਣੇ ਲੱਗਣ ਡੇ ਆ।
ਟੱਸੀ ਥੱਲੇ ਰਹਿ ਗਈ ਆ।
ਟੱਸੀ ਪਿੰਡ ਰਹਿ ਗਿਆ ਥੱਲੇ।
ਖਤਰਨਾਕ ਇੰਨਾ ਜੀ, ਪੱਥਰ ਡਿੱਗਦੇ ਆ ਉੱਤੇ। ਆ ਇੰਡੋ ਤਿੱਬਤੀਅਨ ਪੁਲਿਸ ਦਾ ਟਰੱਕ ਹੈ ਤੇ ਇਹਦੇ ਉੱਪਰ ਕਿੰਨੇ ਦਿਨ ਪਹਿਲਾਂ ਦੱਸਿਆ ਉਹਨਾਂ ਨੇ?
ਬਾਬਾ ਜੀ, ਚਾਰ ਪੰਜ ਦਿਨ ਪਹਿਲਾਂ ਦੱਸਣ ਡਿਆ ਵੀ ਇਹ ਇਹਦੇ ਉੱਤੇ ਪੱਥਰ ਡਿੱਗਾ।
ਅੱਛਾ, ਤੇ ਹਾਲਤ ਵੇਖ ਲਓ, ਭਾਵੇਂ ਪੱਥਰ ਛੋਟਾ ਵੀ ਹੋਏ ਨਾ, ਜਦੋਂ ਉੱਪਰੋਂ ਆ ਕੇ ਪੈਂਦਾ ਤੇ ਗੱਡੀ ਦੀ ਹਾਲਤ ਕਿੱਦਾਂ ਦੀ ਕਰ ਦਿੰਦਾ। ਚਲੋ ਚੱਲੀਏ ਅੱਗੇ।
ਓਕੇ ਜੀ।
ਚਲੋ ਜੀ ਸਿੱਧੂ ਸਾਹਿਬ, ਉਹ ਰੋਡ ਕਲੀਅਰ ਕਰਨ ਡਿਆ। ਇੱਕਦਮ ਪੱਥਰ ਡਿੱਗਾ, ਉਹ ਤੇਰਾ ਭਲਾ ਹੋ ਜੇ, ਇਧਰੋਂ ਡੂੰਘਾ ਹੀ ਬੜਾ ਕੰਮ ਆ। ਹੁਣੇ ਅਸੀਂ ਜਾ ਰਹੇ ਸੀਗੇ, ਇੱਕਦਮ ਉੱਪਰੋਂ ਪੱਥਰ ਡਿੱਗਾ, ਬਚਾਅ ਹੋ ਗਿਆ। ਕਿਹੜਾ ਪੱਥਰ ਡਿੱਗਾ ਵੀਰ? ਕਿੱਥੇ ਆ ਉਹ?
ਆਓ ਬਾਬਾ ਜੀ, ਉਹ ਵੇਖੋ,
ਹੁਣੇ ਹਟਾ ਰਹੇ ਆ।
ਉਹ ਦੇਖਿਓ ਸਹੀ ਹੈ ਕਿੱਡਾ ਬਣੇ।
ਬਹੁਤ ਵੱਡਾ ਸੀ।
ਉਹ ਵੇਖੋ, ਉਹ ਵੇਖੋ,
ਉਹ ਵੇ
ਕਿੱਥੇ ਆ?
ਉਹ ਵੇਖੋ ਬਾਬਾ ਜੀ, ਉਹ ਉਹ ਵੇਖੋ।
ਓਹੋ ਸ਼ਿਟ, ਹੁਣੇ ਡਿੱਗਾ ਨਾ ਸਾਡੇ ਸਾਹਮਣੇ ਹੀ।
ਸੈਂਟਰ 'ਚ ਡਿੱਗਾ ਬਾਬਾ ਜੀ ਹੁਣੇ। ਜਸਟ ਇੱਕ ਮਿੰਟ, ਗੱਡੀ ਦੀ ਬ੍ਰੇਕ ਮਾਰੀ ਉਸੇ ਵੇਲੇ
ਉਹ ਫਿਰ ਤੋੜਨ ਲੱਗਿਆ।
ਬਚਾਅ ਹੋ ਗਏ ਫਿਰ। ਹੈਂ,
ਇਹ ਉਹ ਕ੍ਰੇਨ ਨਾਲ ਚੁੱਕਣ ਲੱਗੇ ਹੁਣ।
ਤੇਰਾ ਭਲਾ ਹੋ ਜੇ
ਬਾਬਾ। ਐਨ
ਵਾਕਿਆ।
ਇਹ ਉਹ ਉਹ ਵੇਖੋ ਜੀ,
ਮੌਕੇ ਤੇ, ਐਨ ਮੌਕੇ ਤੇ ਬ੍ਰੇਕ ਮਾਰੀ ਆ,
ਹੈਂ,
ਐਨ ਮੌਕੇ ਤੇ ਬ੍ਰੇਕ ਮਾਰ ਕੇ ਗੱਡੀ ਪਿੱਛੇ ਕਰੀ ਆਪਾਂ ਨੇ।
ਐਨ ਮੌਕੇ ਤੇ ਬ੍ਰੇਕ ਮਾਰੀ।
ਚਲੋ ਕੋਈ ਨਾ। ਗੱਡੀ ਬੈਕ ਕੀਤੀ,
ਗੱਡੀ ਬਾਬਾ ਜੀ ਉੱਥੋਂ ਬੈਕ ਕੀਤੀ ਅਸੀਂ, ਪੱਥਰ ਧਾੜ ਧਾੜ ਉੱਪਰੋਂ ਆਣ ਡਿਆ।
ਤੇਰਾ ਭਲਾ ਹੋ ਜੇ।
ਮੈਂ ਅਸਲ ਵਿੱਚ ਮੇਰਾ ਧਿਆਨ ਉੱਤੇ, ਮੇਰਾ ਧਿਆਨ ਪੈ ਗਿਆ।
ਹੂੰ ਰਸਤਾ ਥੋੜਾ ਖਤਰਨਾਕ ਹੈ, ਉਹਨੂੰ ਕਲੀਅਰ ਕਰ ਰਹੇ ਆ ਤੇ ਦਸ ਕੁ ਮਿੰਟ ਹੋਏ ਨੇ ਤੇ ਅਸੀਂ ਵੇਟ ਕਰ ਰਹੇ ਹਾਂ ਵੀ ਕਦੋਂ ਕਲੀਅਰ ਹੋਏ ਤੇ ਜਾਈਏ ਅੱਗੇ। Shipki la pass, ਔਰ ਇਹ Himachal ਦੇ ਵਿੱਚ ਪੈਂਦਾ, ਜ਼ਿਲ੍ਹਾ ਕਿੰਨੌਰ। ਚਲਿਏ ਵਕੀਲ ਸਾਹਿਬ, ਕੀ ਹੋਇਆ ਜੀ? ਸਹੀ ਸੀ ਦੱਸਿਓ।
ਏਦਾਂ ਹੀ ਗੱਡੀ ਰੋਕੀ ਆ ਜਾ ਕੇ, ਐਡਾ ਵੱਡਾ ਪੱਥਰ ਗੱਡੀ ਦੇ ਅੱਗੋਂ ਦੀ ਸੁਰ ਥੱਲੇ ਸਾਰੇ।
ਹਾਂ,
ਫਿਰ ਆਪਾਂ ਗੱਡੀ ਪਿੱਛੇ ਦੀ।
ਚਲੋ ਬਚਾ, ਮਹਾਰਾਜ ਨੇ ਬਚਾ ਕਰ ਲਿਆ। ਚਲੋ ਕੋਈ ਨਾ, ਇਹ ਸਫਰਾਂ 'ਚ ਕੋ ਹੁੰਦਾ ਰਹਿੰਦਾ। ਤੇ ਚਲੋ ਆਓ ਕਰੀਏ ਤਿਆਰੀ ਅੱਗੇ।
ਪੱਥਰ ਤੇ ਨਹੀਂ ਬਾਬਾ ਜੀ,
ਆਈ ਸ਼ਾਬਾਸ਼। ਹਾਂਜੀ ਹਾਂਜੀ, ਐ ਵੀ ਨਾ ਕਰੀਏ ਯਾਰ ਸੱਚੀ।
ਬਹੁਤ ਖਤਰਨਾਕ ਰੋਡ ਆ ਯਾਰ। ਅੱਜ ਤੱਕ ਨਹੀਂ ਸੱਚੀ ਇਹੋ ਜਿਹੇ ਰੋਡ ਤੇ ਗੱਡੀ ਚਲਾਈ। ਉਹ ਵੇਖੋ ਥੱਲੇ ਕੀ ਬਣਦਾ ਤੇ ਕਿੰਨੀ ਉਚਾਈ ਆ ਬਾਬਾ ਜੀ ਇਹ।
ਇੱਕ ਮਿੰਟ,
ਦੂਜੀ ਗੱਡੀ ਲਾਗੋਂ ਨਹੀਂ ਕ੍ਰੋਸ ਨਹੀਂ ਕਰ ਸਕਦੀ। ਉੱਤੋਂ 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 ਪੱਥਰ ਡਿੱਗਣ।
ਸਹੀ ਗੱਲ ਆ, ਬਹੁਤ ਖਤਰਨਾਕ। ਜਿਉਂ-ਜਿਉਂ ਹੀ ਅੱਗੇ ਜਾ ਰਹੇ ਹਾਂ ਜੀ, ਤਿਉਂ-ਤਿਉਂ ਬਹੁਤ ਸੋਹਣੇ ਦ੍ਰਿਸ਼ ਆ ਰਹੇ ਆ। ਇੱਕ ਉਹ ਪਿੰਡ ਹੈ ਜੀ, ਇਹ ਦੂਸਰਾ ਪਿੰਡ ਹੈ ਇੰਡੀਆ ਦਾ, ਤੇ ਜਿਹੜਾ ਪਹਿਲਾ ਪਿੰਡ ਫੌਜੀਆਂ ਸਾਨੂੰ ਦੱਸਿਆ ਉਹ ਉਹ ਆ ਇਧਰੋਂ ਚਾਈਨਾ ਵਾਲੇ ਪਾਸਿਓਂ, ਤੇ ਉਹ ਪਿੰਡ ਦਾ ਨਾਂ ਘਰੀ ਆ ਤੇ ਆਹ ਪਿੰਡ ਦਾ ਨਾਂ ਹੈ ਨਮਗਿਆ। ਤੇ ਦੋ ਪਿੰਡ ਨੇ ਵੇਖੋ ਡੂੰਘੇ, ਤੇ ਜਿੱਥੇ ਵੀ ਥੋੜੇ ਬਹੁਤੇ ਰੁੱਖ ਹੁੰਦੇ ਆ ਜਾਂ ਬਾਗ ਹੁੰਦੇ ਆ, ਉੱਥੇ ਇਹਨਾਂ ਦੀ ਵਸੋਂ ਆ। ਉਹ ਪਿੰਡ ਤੇ ਜਾਣ ਵਾਸਤੇ ਕੱਚਾ ਰਸਤਾ ਹੈ, ਹਜੇ ਤੱਕ ਰੋਡ ਨਹੀਂ ਬਣਿਆ। ਉਹ ਕੈਂਚੀਆਂ ਜਿਹੀਆਂ ਤੁਸੀਂ ਵੇਖਣ ਡਏ ਹੋ ਬਣੀਆਂ, ਉਹ ਪਹਿਲਾ ਪਿੰਡ ਹੈ ਜੀ ਇੰਡੀਆ ਦਾ। ਔਰ ਇੰਡੀਅਨ ਗਵਰਨਮੈਂਟ ਇਹਨਾਂ ਨੂੰ ਵਿਸ਼ੇਸ਼ ਸਹੂਲਤਾਂ ਦਿੰਦੀ ਹੈ, ਰਾਸ਼ਨ ਪਾਣੀ ਵੀ ਸਸਤਾ ਬਹੁਤ ਆ। ਤੇ ਪਤਾ ਲੱਗਾ ਵੀ ਇੱਥੇ ਸਿਰਫ ਬਜ਼ੁਰਗ ਰਹਿੰਦੇ ਆ ਤੇ ਨੌਜਵਾਨ ਇਹਨਾਂ ਦੇ ਸਾਰੇ ਚੰਡੀਗੜ੍ਹ ਆ, ਤੇ ਇਹਨਾਂ ਸਾਰਿਆਂ ਨੂੰ ਸਰਕਾਰੀ ਨੌਕਰੀ ਵਿੱਚ ਪਹਿਲ ਹੈ, ਹਰੇਕ ਬੱਚੇ ਨੂੰ ਇੱਕ ਇੱਕ ਨੂੰ ਸਰਕਾਰੀ ਨੌਕਰੀ ਸਰਕਾਰ ਦਿੰਦੀ। ਸੋ ਇੱਥੇ ਸਾਨੂੰ ਐਂਟਰੀ ਕਰਾਉਣੀ ਪੈਣੀ ਆ। ਆਹ ਆਰਮੀ ਦੀਆਂ ਗੱਡੀਆਂ ਲੱਗੀਆਂ ਤੇ ਆਧਾਰ ਕਾਰਡ ਤੋਂ ਹੀ ਐਂਟਰੀ ਹੋ ਜਾਂਦੀ ਆ, ਬਹੁਤਾ ਲੰਬਾ ਕੰਮ ਨਹੀਂ ਹੁੰਦਾ। ਤੇ ਗੱਡੀ ਦੇ ਹਿਸਾਬ ਨਾਲ ਐਂਟਰੀ ਕਰਦੇ ਆ। ਉਹ ਸਾਡੇ ਬੰਦੇ ਐਂਟਰੀ ਕਰਾ ਰਹੇ ਜਾ ਕੇ, ਅਸੀਂ ਵੀਡੀਓਗ੍ਰਾਫੀ ਨਹੀਂ ਕਰ ਸਕਦੇ ਉੱਥੇ, ਤੇ ਐਂਟਰੀ ਕਰਾ ਕੇ ਅੱਗੇ ਤੁਰਦੇ ਆ। ਸਿੱਧੂ ਸਾਹਿਬ ਕਿੱਦਾਂ?
ਬਹੁਤ ਵਧੀਆ ਸਰ, ਤੁਸੀਂ ਸੁਣਾਓ ਕਿਦਾਂ?
ਮਹਾਰਾਜ ਤੁਸੀਂ ਸਪਾਂਸਰ ਕੀਤਾ ਸਾਡਾ ਟੂਰ, thank you.
ਧੰਨਵਾਦ ਭਰਾ ਤੇਰਾ ਆਉਣ ਲਈ ਬਹੁਤ ਬਹੁਤ।
ਵਕੀਲ ਸਾਹਿਬ ਨੇ ਸਾਨੂੰ ਲੈਤੇ ਆ ਪਾਸ। ਕਿੰਨੇ ਚਿਰ ਵਾਸਤੇ ਵੈਲਿਡ ਵਕੀਲ ਸਾਹਿਬ?
ਇਹ ਬਸ ਅੱਜ ਦੇ ਦਿਨ ਵਾਸਤੇ ਬਾਰਾਂ ਦੋ ਵਜੇ ਤੱਕ।
ਅੱਜ ਦੋ ਵਜੇ ਤੱਕ।
ਹਾਂਜੀ।
ਤੇ I T B P ਵੱਲੋਂ ਇਹ ਜਾਰੀ ਕੀਤੇ ਗਏ ਆ ਬਾਰਡਰ ਟੂਰਿਜ਼ਮ, ਬਾਰਡਰ ਟੂਰਿਜ਼ਮ ਦੇ ਨਾਮ ਤੇ। ਭਾਰਤ ਤਿੱਬਤ ਸੀਮਾ ਪੁਲਿਸ, ਗ੍ਰਹਿ ਮੰਤਰਾਲੇ, ਭਾਰਤ ਸਰਕਾਰ। ਸ਼ਿਪਕਿਲਾ ਤੇਰਾਂ ਹਜ਼ਾਰ ਇੱਕ ਸੌ ਤੇਈ ਫੁੱਟ ਦੀ ਉਚਾਈ ਤੇ ਆ ਤੇ ਬਾਰਡਰ ਟੂਰਿਜ਼ਮ। ਸੋ ਸਾਡੇ ਬੰਦੇ ਗਏ ਸੀ ਉਹਦੇ ਫੋਟੋ ਖਿਚਾਉਣ ਤੇ ਆਰਮੀ ਨੇ ਰੋਕ ਦਿੱਤਾ ਕਿ ਇੱਥੇ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਨਹੀਂ ਕਰ ਸਕਦੇ। ਵੇਖਦੇ ਹੁਣ ਕੀ ਬਣਦਾ। ਚੱਲੀਏ ਜੀ ਅੱਗੇ। ਇੱਥੇ ਰਜਿਸਟ੍ਰੇਸ਼ਨ ਹੋਣੀ ਹੈ ਜੀ ਸਾਰੀ ਸਾਡੀ। ਤੇ ਗੱਲ ਕਰਦੇ ਆ ਫੌਜੀ ਸਾਹਿਬ ਜੰਮੂ ਤੋਂ ਨੇ। ਫੌਜੀ ਸਾਹਿਬ, ਕੀ ਹਾਲ ਜੀ?
ਬਸ ਕਿਰਪਾ ਮਾਲਕ।
ਠੀਕ ਹੋ? ਕਿੰਨਾ ਚਿਰ ਹੋ ਗਿਆ ਇੱਥੇ?
ਤਿੰਨ ਸਾਲ।
ਤੇ ਆਹ ਕਦੋਂ ਖੁੱਲਿਆ ਫਿਰ?
ਇਹ ਦਸ ਤਰੀਕ ਇਸੇ ਇਸੇ ਮਹੀਨੇ।
ਦਸ ਤਰੀਕ ਨੂੰ। ਤੇ ਪਹਿਲਾਂ ਵੀ ਪੰਜਾਬੀ ਪੰਜਾਬੀ ਆਏ ਨੇ ਇੱਥੇ ਕਿ ਨਹੀਂ?
ਆਹ ਕਈ ਆਇਕਾ ਤੁੱਕਾ।
ਇੱਕਾ ਦੁੱਕਾ। ਤੇ ਸੱਤ ਅੱਠ ਦਿਨ ਹੀ ਹੋਏ ਆ। ਕਿੰਨੇ ਚਿਰ ਬਾਅਦ ਖੁੱਲਾ ਇਹ ਪਤਾ?
ਇਹ ਤੇ ਪਹਿਲੇ ਤਾਂ ਚਾਈਨਾ ਦੀ ਬਾਹਰ
ਬਾ ਉੱਨੀ ਸੌ ਬਾਹਠ।
ਉੱਨੀ ਸੌ ਬਾਹਠ ਦੀ ਇਹ ਫੋਰਸ ਖੜੀ ਹੈ ਜਿੱਦਾਂ ਪਚਾਨਵੇਂ ਤੋਂ ਮੈਂ ਇੱਕ ਵਾਰ ਇੱਥੇ ਆਇਆ ਸੀ ਤੇ ਉਦੋਂ ਚਾਈਨਾ ਦਾ ਤੇ ਇੰਡੀਆ ਦਾ ਵਪਾਰ ਚੱਲਦਾ ਸੀ।
ਹੂੰ ਵਪਾਰ ਚੱਲਦਾ ਸੀ ਪਚਾਨਵੇਂ ਚ, ਮਤਲਬ ਇਹ ਰੋਡ ਤੋਂ ਵਪਾਰ ਹੁੰਦਾ ਰਿਹਾ ਹਨਾ।
ਪਚਾਨਵੇਂ ਵਪਾਰ ਹੁੰਦਾ, ਫਿਰ ਉਹਦੇ ਬਾਅਦ ਲੜਾਈ ਹੋਈ ਜਿੱਦਾਂ।
ਠੀਕ ਹੈ, ਤੇ ਅੱਗੇ ਜਾ ਕੇ ਫਿਰ ਚੀਨ ਦੀਆਂ ਸੜਕਾਂ, ਬਾਰਡਰ ਦੇਖਦੇ ਆ। ਥੋੜਾ ਮੂਵ ਕਰ ਲਿਓ ਭਾਜੀ, ਇਦਾਂ ਮਤਲਬ ਹੁੰਦੇ ਰਹੋ।
ਹਾਂ ਹਾਂ ਬਿਲਕੁਲ। ਹਾਂ ਬਿਲਕੁਲ।
ਇੱਧਰ ਦਾ ਦ੍ਰਿਸ਼ ਵੀ ਆ ਜਾਊਗਾ ਸਾਰਾ। ਤੇ ਤੁਹਾਡੀ ਕਦੋਂ ਤੋਂ ਸੇਵਾ ਜੀ ਇੱਥੇ?
ਤਿੰਨ ਸਾਲ ਹੋ ਗਏ ਭਾਜੀ।
ਓਕੇ ਓਕੇ, ਤਿੰਨ ਸਾਲ ਹੋ ਗਏ ਤੁਹਾਨੂੰ ਇੱਥੇ।
ਹੂੰ ਹੂੰ ਤਿੰਨ ਸਾਲ।
ਚਲੋ ਠੀਕ ਆ, ਵਧੀਆ ਲੱਗਾ ਤੁਹਾਨੂੰ ਮਿਲ ਕੇ ਆਪਾਂ ਨੂੰ।
ਓਕੇ
ਤੇ ਚੜ੍ਹਦੀ ਕਲਾ ਕਰਨੇ ਆ ਦਰਸ਼ਨ ਫਿਰ ਆਪਾਂ। ਹੈਂ, ਲਓ ਜੀ, ਗੱਡੀ ਹੁਣ ਇੱਥੇ ਲੱਗਣੀ ਹੈ।
ਓਕੇ ਓਕੇ।
ਸ਼ਿਪਕਿਲਾ ਸਾਡਾ ਆ ਗਿਆ ਜੀ।
जय हिंद सर। आगे से घुमा लीजिएगा सर, ये घुमाएंगे सर ना तो उसके बाद आगे ऊपर गाड़ी जानी है सर, यहीं लगानी है?
ਓਕੇ, ਠੀਕ ਹੈ ਜੀ, ਠੀਕ ਹੈ ਜੀ।
गाड़ी पीछे लगेगी,
तो इधर हम वीडियोग्राफी कर सकते हैं? ਓਕੇ।
आगे गाड़ी नहीं जाएगी।
ਲਓ ਜੀ, ਸ਼ਿਪਕਿਲਾ ਅਸੀਂ ਪਹੁੰਚ ਗਏ ਆ। ਆ ਜਾ ਇੱਕ ਮਿੰਟ ਯਾਰ। ਸ਼ਿਪਕਿਲਾ ਅਸੀਂ ਪਹੁੰਚ ਚੁੱਕੇ ਆ। ਬਹੁਤ ਖੂਬਸੂਰਤ ਇਸ ਦਾ ਨਜ਼ਾਰਾ ਆ। ਅੱਗੇ ਵੀ ਦੱਸਿਆ, ਆਹ ਪਹਾੜ ਇੰਡੀਆ ਦਾ। ਇਧਰੋਂ ਆ ਜਾਓ ਥੋੜਾ, ਇਹਨਾਂ ਨੂੰ ਵਿੱਚ ਨਾ ਲਿਓ। ਦੂਸਰਾ ਪਹਾੜ ਹੈ ਉਹ। ਇੱਥੇ ਖਾਸ ਗੱਲ ਇੱਕ ਇਹ ਆ ਕਿ ਆਹ Himachal ਦੀ ਸਭ ਤੋਂ ਉੱਚੀ ਚੋਟੀ ਹੈ, ਜਿਹਨੂੰ ਅਸੀਂ ਸ਼ਿਪਕਿਲਾ ਤੇ ਆ ਕੇ ਵੇਖ ਸਕਦੇ ਹਾਂ। ਇਹਨੂੰ ਰੀਓ ਪਾਰਗਿਲ ਕਹਿੰਦੇ ਆ, Himachal ਦੀ ਸਭ ਤੋਂ ਉੱਚੀ ਚੋਟੀ। ਉਹ ਪਹਿਲਾਂ ਹਿੰਦੁਸਤਾਨ ਦਾ ਹਿੱਸਾ ਸੀ, ਹੁਣ ਉਹ ਚਾਈਨਾ ਕੋਲ ਹੈ। ਉਹ ਗ੍ਰੀਨ ਪੀਕ, ਲੇਕ ਪੀਕ ਕਹਿੰਦੇ ਆ ਉਹਨਾਂ ਨੂੰ। ਉਹ ਹੁਣ ਚਾਈਨਾ ਕੋਲ ਹੈ, ਉੱਥੇ ਚਾਈਨਾ ਦਾ ਕਬਜ਼ਾ। ਆਹ ਪਹਾੜ Himachal ਦਾ ਸਭ ਤੋਂ ਉੱਚਾ ਪਹਾੜ ਹੈ, ਇਹਨੂੰ ਕਹਿੰਦੇ ਆ ਰੀਓ ਪਾਰਗਿਲ। ਇੱਕ ਹੋਰ ਖਾਸ ਗੱਲ ਹੈ, ਇੱਥੋਂ ਸਤਲੁਜ ਇੱਥੋਂ ਸ਼ੁਰੂ ਹੁੰਦਾ, ਮਤਲਬ ਇੰਡੀਆ ਦੇ ਵਿੱਚ ਇੱਥੋਂ ਨਾਮ ਪੈਂਦਾ ਸਤਲੁਜ। ਤੇ ਜਿਹੜਾ ਚਾਈਨੀਜ਼ ਨਾਮ ਹੈ ਸਤਲੁਜ ਦਾ, ਉਹ ਹੈ ਲੈਂਕਵਿਨ ਚੈਂਗਵੋ। ਉਹ ਚਾਈਨੀਜ਼ ਦਾ ਉੱਥੋਂ ਤੱਕ, ਤੇ ਇੱਥੋਂ ਫਿਰ ਸਤਲੁਜ ਸ਼ੁਰੂ ਹੋ ਜਾਂਦਾ। ਆਹ ਇੰਡੀਆ ਦਾ ਪਹਾੜ ਹੈ ਜੀ। ਉਹ ਜਿਹੜਾ ਪਹਾੜ ਤੁਸੀਂ ਦੇਖ ਰਹੇ ਹੋ, ਉਹ ਚਾਈਨਾ ਦਾ ਪਹਾੜ ਹੈ। ਇਹ ਨਜ਼ਾਰਾ ਸਿਰਫ ਤੁਸੀਂ ਆ ਕੇ ਵੇਖ ਸਕਦੇ ਹੋ ਸ਼ਿਪਕਿਲਾ ਦੇ ਉੱਪਰ। ਸ਼ਿਪਕਿਲਾ ਇੰਡੀਆ ਦਾ ਪਹਾੜ, ਵਿੱਚ ਨਾਲਾ ਚਾਈਨਾ ਦਾ ਪਹਾੜ। ਠੀਕ ਹੈ ਜੀ।
ਸਾਨੂੰ ਇੱਥੇ ਗਾਈਡ ਦੇਣਗੇ, ਗਾਈਡ ਸਾਡੇ ਨਾਲ ਜਾਊਗਾ। ਚਲਿਏ ਜੀ, ਸਾਨੂੰ ਇੱਥੋਂ ਹੁਣ ਗਾਈਡ ਲੈ ਕੇ ਜਾਣਗੇ ਜੀ ਅੱਗੇ ਤੇ ਅੱਗੋਂ ਚਾਈਨਾ ਦਾ ਦ੍ਰਿਸ਼ ਦੱਸਦੇ ਆ। ਵੈ- ਸੱਚਮੁੱਚ ਵੈਸੇ ਜੇ ਦੇਖਿਆ ਜਾਏ ਤੇ ਚਾਈਨਾ ਵਾਲੇ ਪਾਸੇ ਵੀ ਕਾਫੀ ਤਰੱਕੀ ਹੋਈ ਆ, ਹਨਾ? ਉਹਨਾਂ ਦੀ ਵੀ ਸੜਕਾਂ ਸੁੜਕਾਂ ਕਾਫੀ ਪੱਕੀਆਂ ਨੇ। ਉਹ ਪਹਾੜ ਅਗਲੇ ਚਾਈਨਾ ਦੇ ਆ, ਹਨਾ? ਤੇ ਸ਼ਿਪਕਿਲਾ, ਜ਼ਿਲ੍ਹਾ ਕਿੰਨੌਰ, Himachal ਪ੍ਰਦੇਸ਼। ਔਰ ਇਹਦੀ ਜਿਹੜੀ ਉਚਾਈ ਆ ਜੀ, ਉਚਾਈ ਹੈਗੀ ਹੈ, ਰੱਬ ਤੁਹਾਡਾ ਭਲਾ ਕਰੇ, ਅ, ਪੰਦਰਾਂ ਹਜ਼ਾਰ ਸੱਤ ਸੌ ਗਿਆਰਾਂ ਫੁੱਟ ਦੇ ਕਰੀਬ ਜੋ ਇੱਥੇ ਲਿਖਿਆ ਹੋਇਆ। ਘੱਟ ਵੱਧ ਵੀ ਹੋ ਸਕਦੀ ਹੈ ਨੈਟ ਦੇ ਹਿਸਾਬ ਨਾਲ। तो उन्नीस सौ अड़सठ तक यहाँ से चलता था, ये गेट खुला था, अभी ये गेट बंद है। आओ, थोड़ा पास जा सकते हैं?
हाँ सर, बिल्कुल।
आओ जी, आओ। कोई भाई आ जाओ, थोड़ा आगे आ जाओ।
और रुक जा चाचू, आ जा थले।
ਠੀਕ ਹੈ ਜੀ। ਆਹ ਛਿਪਕਿਲਾ ਪਾਸ ਹੈ ਜੀ, ਇੱਥੋਂ ਤੱਕ ਇਹਨਾਂ ਦਾ ਟ੍ਰੇਡ ਹੁੰਦਾ ਸੀਗਾ। ਇਹ ਤੋਂ ਪਾਰ ਚਾਈਨਾ ਤੇ ਇਧਰਲੇ ਪਾਸੇ ਇੰਡੀਆ। ਇਹ ਪਸ਼ਮੀਨਾ ਦਾ ਤੇ ਅ, ਮਸਾਲਿਆਂ ਦਾ, ਨੀਲ ਦਾ, ਜੁੱਤੀਆਂ ਦਾ, ਹੋਰ ਜਿਹੜੇ ਉਧਰ ਦੀਆਂ ਟ੍ਰੈਡੀਸ਼ਨ ਚੀਜ਼ਾਂ, ਉਹਨਾਂ ਦਾ ਵਪਾਰ ਕਰਦੇ ਰਹੇ ਆ। ਤੇ ਚੀਨ ਦਾ ਵ- ਅ, ਇੱਥੋਂ ਪਿੰਡ ਵੇਖਦਾ ਇੱਕ, ਉਹ ਸਾਹਮਣੇ ਹਰਿਆਲੀ ਜੀ ਦੇਖ ਰਹੇ ਹੋ ਤੁਸੀਂ, ਉੱਥੇ ਚੀਨ ਦਾ ਪਿੰਡ ਆ ਤੇ ਇਹ ਆਖਰ ਹੈ ਇੰਡੀਆ। ਹੁਣ ਟਾਈਮ ਇੱਥੇ ਸਮਾਪਤ ਹੋ ਗਿਆ, ਕਹਿੰਦੇ ਟਾਈਮ ਖਤਮ ਹੋ ਗਿਆ ਸਾਡੇ ਇੱਥੇ ਵਿਜ਼ਿਟ ਕਰਨ ਦਾ, ਅਸੀਂ ਵਾਪਸ ਚੱਲੇ ਆ। ਅਤੀ ਸਾਹਿਬ, ਥੋੜਾ ਜਿਹਾ ਪੰਜਾਬ ਪੁਲਿਸ ਦਾ ਜ਼ਿਕਰ ਹੋਇਆ ਕਹਿੰਦੇ ਇੱਥੇ ਹੈਂ।
ਜੀ ਜੀ, ਹੁਣੇ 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 ਨਾ ਸਾਨੂੰ ਆਰਮੀ ਵਾਲਿਆਂ ਨੇ, ਸਾਡੇ ਗਾਈਡ ਨੇ ਦੱਸਿਆ ਕਿ ਕਾਫੀ ਸਮੇਂ ਪਹਿਲਾਂ ਜਦੋਂ ਉੱਨੀ ਸੌ ਅੜਸਠ ਚ ਇਹ ਪਾਸ ਸਟਾਰਟ ਹੋਇਆ ਸੀ, ਉਸ ਸਮੇਂ ਇੱਥੇ ਪੰਜਾਬ ਪੁਲਿਸ ਹੀ ਸਾਰੀ ਦੀ ਸਾਰੀ ਸਰਵਿਸ ਕਰਦੀ ਸੀ, ਉਹਨਾਂ ਦੇ ਅੰਡਰ ਹੀ ਸਾਰੀ ਸਰਵੇਲੈਂਸ ਸੀ, ਕਿਉਂਕਿ ਇਹ ਸਾਰਾ ਏਰੀਆ ਜਿਹੜਾ Himachal ਪ੍ਰਦੇਸ਼ ਦੇ ਵਿੱਚ ਨਹੀਂ ਸੀ, ਇਹ ਪੰਜਾਬ ਦੇ ਵਿੱਚ ਸੀ।
ਹਾਂ, ਅੱਛਾ, ਕੀ ਬਾਤ ਹੈ। ਇਹ ਪੰਜਾਬ 'ਚ ਹੀ। ਤੇ ਸ- ਇਹ ਅਤਰੀ ਸਾਹਿਬ, ਇਹਦਾ ਮਤਲਬ ਇਹ ਪੰਜਾਬ ਪੁਲਿਸ ਨੂੰ ਚਾਹੀਦਾ ਇਹ ਵਲੌਗ ਸਾਂਝਾ ਕਰਨਾ।
ਪੰਜਾਬ ਪੁਲਿਸ ਨੂੰ ਥੰਬਸ ਅਪ ਹੈ, ਪੰਜਾਬ ਪੁਲਿਸ ਨੂੰ ਸਲੂਟ।
ਪੰਜਾਬ ਪੁਲਿਸ ਦੇ ਜਵਾਨਾਂ ਨੂੰ ਇਹ ਚਾਹੀਦਾ ਇੱਥੇ ਕਮੈਂਟ ਕਰਨ ਆ ਕੇ।
ਪੰਜਾਬ
ਬਿਲਕੁਲ ਬਿਲਕੁਲ
ਤੇ ਪਰ
ਪੁਲਿਸ ਜਿੰਦਾਬਾਦ।
ਬਿਲਕੁਲ।
ਅੱਛਾ, ਇੱਕ ਗੱਲ ਹੋਰ ਪਤਾ ਲੱਗੀ ਵਕੀਲ ਸਾਹਿਬ, ਉਹ ਉਹ ਫੌਜੀ ਸਾਹਿਬ ਕਹਿੰਦੇ ਵੀ ਜਿੰਨੀ ਚਿਰ ਪੰਜਾਬ ਪੁਲਿਸ ਇੱਥੇ ਰਹੀ ਆ, ਉਨੀ ਦੇਰ ਖੰਘਿਆ ਨਹੀਂ ਕੋਈ ਚੀਨ ਵਾਲਾ।
ਚਿੜੀ ਚਿੜੀ ਚੂੰ ਨਹੀਂ ਕਰਦੀ ਹੁੰਦੀ ਸੀ।
ਇਦਾਂ ਹੀ ਹੈ, ਬਿਲਕੁਲ ਇਦਾਂ ਹੀ ਹੈ।
ਹੈਂ, ਸੱਚੀ ਗੱਲ ਹੈ ਨਾ?
ਕਹਿੰਦੇ ਬਿਲਕੁਲ ਬਿਲਕੁਲ, ਚਿੜੀ ਚੂੰ ਨਹੀਂ ਕੀਤੀ ਜਿੰਨਾ ਚਿਰ ਪੰਜਾਬ ਪੁਲਿਸ ਰਹੀ ਹੈ।
ਕਿਹਾ ਕਿ ਨਹੀਂ ਉਹਨਾਂ ਨੇ? ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਮਤਲਬ ਉੱਨੀ ਸੌ ਅਠਾਹਠ ਤੋਂ ਪਹਿਲਾਂ ਜਦੋਂ ਇਹ ਪੰਜਾਬ ਦਾ ਇਲਾਕਾ ਸੀਗਾ, ਹਨਾ, Himachal ਜਦੋਂ ਪੰਜਾਬ 'ਚ ਸੀ, ਤੇ ਇੱਥੇ ਪੰਜਾਬ ਪੁਲਿਸ ਦੇ ਬੰਕਰ ਵੀ ਜਿਹੜੇ ਆ ਉਹ ਬਣੇ ਹੋਏ ਆ। ਕਿਆ ਕਹਿ ਰਹੇ ਥੇ ਆਪ ਜੀ?
सर, पहले यहाँ पे पंजाब पुलिस रहते थे।
ਹਾਂ
जब छिपकी गांव चाइना में जाना चाहते थे तो बंटवारा के बाद यहाँ इंडियन आर्मी को दे दिया गया।
हाँ, Okay okay okay.
उधर डेप्थ में सर अभी भी पंजाब पुलिस का बंकर होगा।
हाँ, पुराना बंकर है पंजाब पुलिस का।
जी सर।
ਠੀਕ ਹੈ ਜੀ, ਠੀਕ ਹੈ, ਕੀ ਬਾਤ ਹੈ। ਸੋ ਇਸ ਪਾਸ ਤੋਂ ਜੀ ਇਥੋਂ ਟ੍ਰੇਡ ਹੁੰਦਾ ਰਿਹਾ, ਚਾਈਨਾ ਦੇ ਨਿਊਡਲਸ ਵਗੈਰਾ ਇੱਧਰ ਆਉਂਦੇ ਰਹੇ ਆ, ਉਧਰ ਦਾ ਖਾਣਾ ਪੀਣਾ ਇੱਥੇ ਆਉਂਦਾ ਰਿਹਾ। ਤੇ ਇਹ ਇਹ ਜਿਵੇਂ ਸਾਨੂੰ ਪਤਾ ਲੱਗਾ ਕਿ ਇੰਡੀਆ ਦੇ ਵਿੱਚ ਸਿਰਫ ਤਿੰਨ ਪਾਸ ਆ ਜੀ ਜਿਹੜੇ ਚਾਈਨਾ ਨਾਲ ਟ੍ਰੇਡ ਕਰਦੇ ਸੀ। ਇੱਕ ਸ਼ਿਪਕਿਲਾ, ਇਹ Himachal ਪ੍ਰਦੇਸ਼ ਜ਼ਿਲ੍ਹਾ ਕਿੰਨੌਰ ਦੇ ਵਿੱਚ ਪੈਂਦਾ। ਇੱਕ ਲਿਪੂ ਲੇਖ ਹੈ, ਉਹ ਉੱਤਰਾਖੰਡ ਦੇ ਵਿੱਚ ਪੈਂਦਾ। ਇੱਕ ਹੈਗਾ ਜੀ ਅ, ਨਾਥੂਲਾ, ਉਹ ਸਿੱਕਮ ਦੇ ਵਿੱਚ ਪੈਂਦਾ। ਸੋ ਆਹ ਸਿਰਫ ਤਿੰਨ ਨੇ ਤੇ ਇੱਕ ਤੇ ਆਉਣ ਦਾ ਸਾਨੂੰ ਮੌਕਾ ਮਿਲਿਆ। ਜਿਵੇਂ ਸਾਨੂੰ ਇੱਥੋਂ ਦੀ ਆਰਮੀ ਨੇ ਦੱਸਿਆ ਕਿ ਉੱਥੇ ਨਾ ਇੱਕ ਗਰਾਊਂਡ ਆ, ਉੱਥੇ ਬਿਜ਼ਨਸ ਹੁੰਦਾ ਸੀਗਾ ਇਹਨਾਂ ਦਾ ਆਪਸ 'ਚ। ਇੱਧਰ ਦੇ ਵਪਾਰੀ ਜਾਂਦੇ ਸੀ, ਉੱਧਰ ਦੇ ਵਪਾਰੀ ਆਉਂਦੇ ਸੀ। ਇੱਥੋਂ ਥੋੜਾ ਜਿਹਾ ਥੱਲੇ ਦਸ ਕਿਲੋਮੀਟਰ ਇੱਕ ਪਿੰਡ ਪੈਂਦਾ ਨਮਗਿਆ, ਉਹਨਾਂ ਦੇ ਰਿਸ਼ਤੇਦਾਰ ਉਸ ਪਿੰਡ ਦੇ ਵਿੱਚ ਆ।
ਤੇ ਉਹ ਸਾਰੇ ਰਿਸ਼ਤੇਦਾਰ ਇੱਥੇ ਆ ਕੇ ਮਿਲਦੇ ਰਹੇ ਆ, ਪਰ ਹੁਣ ਆਪਸ ਦੇ ਵਿੱਚ ਬੋਲਚਾਲ ਬੰਦ ਹੈ, ਸੋ ਬਾਰਡਰ ਬੰਦ ਹੈ। ਲੋਕਲ ਸਿਵਲੀਅਨ ਨੂੰ ਇੱਥੋਂ ਆਉਣ ਦੇ ਲਈ ਸਿਰਫ ਦਸ ਕੁ ਦਿਨ ਹੋਏ ਆ ਇੱਥੇ ਆਉਣਾ ਅਲਾਉ ਕੀਤਾ। ਤੇ ਫੌਜੀ ਸਾਹਿਬ ਨੇ ਸਾਨੂੰ ਦੱਸਿਆ ਕਿ ਅਸੀਂ ਪਹਿਲੇ ਪੰਜਾਬੀ ਹਾਂ, ਅੱਜ ਦੇ ਸੱਤ ਅੱਠ ਵੀਰ ਆਏ ਆ ਵੀ ਜਿਹੜੇ ਇੱਥੇ ਪਹੁੰਚੇ, ਇਹ ਤੋਂ ਪਹਿਲਾਂ ਪੰਜਾਬੀ ਇੱਥੇ ਨਹੀਂ ਆਏ। ਸਾਹਿਬ, ਕਿੱਦਾਂ ਕਹਿੰਦੇ ਟਾਈਮ ਚੇਂਜ ਹੋ ਗਿਆ?
ਟਾਈਮ ਚੇਂਜ ਹੋ ਗਿਆ, ਚਾਈਨਾ ਦਾ ਟਾਈਮ ਆਉਣ ਲੱਗ ਪਿਆ ਜੀ।
ਕਿੰਨਾ ਆਇਆ ਜੇ?
ਤਿੰਨ ਵੱਜ ਕੇ ਸਤਾਈ ਮਿੰਟ ਤੇ।
ਕਿੱਥੇ ਸਾਫ਼ ਆ ਰਿਹਾ ਫੋਨ ਤੇ?
ਆਹ ਕੋ ਨੈਟਵਰਕ ਚਾਈਨਾ ਦਾ ਆ ਰਿਹਾ ਜੀ।
ਖੋਲੋ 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 ਇਹਨੂੰ। ਅੱਛਾ,
ਤਿੰਨ ਵੱਜ ਕੇ ਅਠਾਈ ਮਿੰਟ ਹੋ ਗਏ ਜੀ। ਇੰਡੀਆ ਦਾ ਇੱਕ ਵੱਜ ਕੇ ਥੋੜਾ ਕੁਛ ਹੈ, ਇੱਕ
ਇਹ ਇੰਡੀਆ ਦਾ ਆਪਣਾ ਇੱਕ ਵਜੇ ਆ ਇੰਡੀਆ 'ਚ। ਤੇ ਆਹ ਦੇਖੋ ਜੀ, ਤਿੰਨ ਵਜੇ ਅਠਾਈ ਮਿੰਟ। ਕੀ ਬਾਤ ਹੈ, ਵੱਖਰਾ ਐਕਸਪੀਰੀਅੰਸ।
ਚਾਈਨਾ ਦੇ ਨੈਟਵਰਕ ਚ ਆ ਗਿਆ।
ਵਕੀਲ ਸਾਹਿਬ ਕਹਿੰਦੇ ਟਾਈਮ ਚੇਂਜ ਹੋ ਗਿਆ, ਪੱਕੀ ਗੱਲ ਆ?
ਹਾਂਜੀ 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 ਹੋ ਗਿਆ ਪੱਕਾ।
ਚੀਨ ਦਾ ਟਾਈਮ ਆਣ ਡਿਆ ਫੋਨ ਤੇ?
ਨੈਟਵਰਕ ਵੀ ਚਾਈਨਾ ਦਾ ਆ ਰਿਹਾ ਆ।
ਫੋਨ ਤੇ ਵੀ ਕਿੰਨਾ ਟਾਈਮ ਹੋਇਆ ਜੇ?
ਤਿੰਨ ਵੱਜ ਕੇ ਸਤਾਈ ਮਿੰਟ ਤੇ ਉਹ ਵੇਖੋ।
ਹਾਂ, ਇਹ ਆਈ ਵਾਚ ਨੇ ਸਾਰਾ ਚੱਕ ਲਿਆ ਚੀਨ ਵਾਲਾ। ਤੇ ਆ ਆਈ ਵਾਚ ਵੇਖਿਓ, ਆ ਵੇਖੋ, ਤਿੰਨ ਵੱਜ ਕੇ ਸਤਾਈ ਮਿੰਟ ਆ ਚੀਨ ਦਾ ਟਾਈਮ ਹੈ।
ਹਾਂਜੀ, ਇੱਕ ਦੇ ਕਰੀਬ ਆ ਜੀ।
ਇੰਡੀਆ ਟਾਈਮ ਕੀ ਆ? ਇੱਕ ਵਜੇ। ਕੀ ਬਾਤ ਹੈ। ਵੇਖੋ ਜੀ, ਇੱਥੇ ਆ ਕੇ ਛਿਪਕਿਲਾ ਤੇ ਚੀਨ ਦਾ ਟਾਈਮ ਚੁੱਕ ਲਿਆ ਆਈਫੋਨ ਨੇ, ਆਈ ਘੜੀਆਂ ਨੇ, ਆਈ ਵਾਚ ਨੇ, ਤੇ ਇੰਡੀਆ ਦੇ ਵਿੱਚ ਇੱਕ ਵਜੇ ਇਸ ਟਾਈਮ। ਤੇ ਵਕੀਲ ਸਾਹਿਬ, ਲਾਓ ਗੱਡੀ ਅੱਗੇ। ਬੜਾ ਕਮਾਲ ਦਾ ਦ੍ਰਿਸ਼ ਹੈ। ਸਤੀਸ਼ ਭਾਜੀ, ਸਾਡੇ ਸੀਨੀਅਰ ਐਡਵੋਕੇਟ ਸਰਦਾਰ ਸਤੀਸ਼ ਜੀ, ਕਿੱਦਾਂ ਕਿੱਦਾਂ ਮਹਿਸੂਸ ਹੋ ਰਿਹਾ?
ਬਾਬਾ ਜੀ, ਬਹੁਤ ਖੂਬਸੂਰਤ ਜਗ੍ਹਾ ਲੈ ਕੇ ਆਏ ਹੋ ਤੁਸੀਂ, ਬਹੁਤ ਹੀ ਖੂਬਸੂਰਤ ਜਗ੍ਹਾ, ਬਹੁਤ।
ਮਜ਼ਾ ਆ ਰਿਹਾ ਨਾ? ਸਹੀ ਸੀ ਦੱਸਿਓ। ਕਿਲਾ ਟੂਰ ਸਾਡਾ ਇੱਥੇ ਹੀ ਹੁਣ ਸਮਾਪਤ ਹੋ ਗਿਆ ਜੀ। ਸਿੱਧੂ ਸਾਹਿਬ, ਹਾਂਜੀ,
ਬਾਬਾ ਜੀ, ਆਹ Himachal ਦੀ ਸਭ ਤੋਂ ਉੱਚੀ ਚੋਟੀ ਆ ਉਹ।
ਕਿਹੜੀ? ਓਕੇ ਓਕੇ, ਇਹਦਾ ਨਾਮ ਮੈਨੂੰ ਲੱਗਾ ਦੱਸਣ ਦੇ ਹੈਗੇ ਲਿਓ ਪਾਰਗਿਲ।
ਅੱਛਾ, ਓਕੇ।
ਓਕੇ, ਤੇ ਚਲਿਏ। ਠੀਕ ਹੈ ਜੀ, ਵਲੌਗ ਕਿਵੇਂ ਲੱਗਾ ਦੱਸਿਓ ਜਰੂਰ, ਤੇ ਮਿਲਦੇ ਆਂ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮਹਾਰਾਜ, ਚਲਿਏ ਜੀ?
ਕੀ ਬਾਬਿਓ?
ਚਲੋ ਜੀ, ਚਲੋ, ਓਕੇ।